ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਇੱਕ ਵਾਰ ਫਿਰ ਮਸਾਂ ਬਚੀ ਟਰੰਪ ਦੀ ਜਾਨ। ਟਰੰਪ ਦਾ ਜਹਾਜ਼ ਟਰੱਕ ਤੋਂ ਵਾਲ-ਵਾਲ ਬਚਿਆ। ਲੰਡਨ ਜਾਂਦੇ ਸਮੇਂ ਇੱਕ ਹੋਰ ਉਡਾਨ ਆਈ ਬੜੀ ਨੇੜੇ। ਨਿਊਯਾਰਕ ਦੇ ਉੱਪਰ ਉਡਾਨ ਭਰਦੇ ਸਮੇਂ ਸਾਬਕਾ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਜਹਾਜ਼ ਇੱਕ ਵੱਡੇ ਹਾਦਸੇ ਤੋਂ ਬਚ ਗਿਆ। ਇਹ ਘਟਨਾ ਉਦੋਂ ਵਾਪਰੀ ਜਦੋਂ ਉਹਨਾਂ ਦਾ ਜਹਾਜ਼ ਲੰਡਨ ਜਾ ਰਿਹਾ ਸੀ ਤੇ ਅਚਾਨਕ ਸਪਿਰਿਟ ਏਅਰਲਾਈਨ ਦੀ ਇੱਕ ਹੋਰ ਉਡਾਨ ਸਪਿਰਿਟ ਫਲਾਈਟ 1300 ਦੇ ਬਹੁਤ ਨੇੜੇ ਆ ਗਿਆ। ਇਹ ਦੋਵੇਂ ਜਹਾਜ਼ ਲੌਂਗ ਆਈਲੈਂਡ ਦੇ ਉੱਪਰ ਇੱਕੋ ਉਚਾਈ ਤੇ ਉੱਡ ਰਹੇ ਸਨ। ਸਪਿਰਿਟ ਫਲਾਈਟ ਫੋਰਟ ਲਾਡਰਡੇਲ ਤੋਂ ਬੋਸਟਨ ਜਾ ਰਹੀ ਸੀ। ਡੇਲੀ ਮੇਲ ਦੀ ਰਿਪੋਰਟ ਅਨੁਸਾਰ ਇਸ ਸਥਿਤੀ ਨੂੰ ਦੇਖਦਿਆਂ ਟਰੰਪ ਦੇ ਪਾਇਲਟ ਨੇ ਤੁਰੰਤ ਸਪਿਰਿਟ ਦੇ ਪਾਇਲਟ ਨੂੰ ਚੇਤਾਵਨੀ ਦਿੱਤੀ ਅਤੇ ਉਹਨਾਂ ਨੂੰ ਰਸਤਾ ਬਦਲਣ ਲਈ ਕਿਹਾ। ਹਾਲਾਂਕਿ ਫਲਾਈਟ ਰਡਾਰ ਡੇਟਾ ਅਨੁਸਾਰ ਦੋਹਾਂ ਜਹਾਜ਼ਾਂ ਵਿਚਕਾਰ ਕਰੀਬ 11 ਮੀਲ ਦੀ ਦੂਰੀ ਸੀ, ਪਰ ਇਸ ਘਟਨਾ ਨੇ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਛੇੜ ਦਿੱਤੀ ਹੈ। ਇਸ ਘਟਨਾ ਤੋਂ ਬਾਅਦ ਟਰੰਪ ਆਪਣੀ ਇਤਿਹਾਸਕ ਦੂਜੀ ਸਰਕਾਰੀ ਫੇਰੀ ਲਈ ਮੰਗਲਵਾਰ ਦੇਰ ਰਾਤ ਲੰਡਨ ਪਹੁੰਚੇ। ਉਹਨਾਂ ਨੇ ਵਿੰਡਸਰ ਕੈਸਲ ਵਿਖੇ ਕਿੰਗ ਚਾਰਲਸ ਨਾਲ ਮੁਲਾਕਾਤ ਕੀਤੀ। ਉਹਨਾਂ ਦੇ ਇਸ ਦੌਰੇ ਲਈ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਸਨ ਅਤੇ ਸਟਾਪ ਦਾ ਟਰੰਪ ਕੋਲੀਸ਼ਨ ਨਾਂ ਦੇ ਵਿਰੋਧ ਪ੍ਰਦਰਸ਼ਨ ਨਾਲ ਨਜਿੱਠਣ ਲਈ 1600 ਤੋਂ ਵੱਧ ਪੁਲਿਸ ਅਧਿਕਾਰੀ ਤਾਇਨਾਤ ਸਨ। ਇਸ ਦੌਰਾਨ ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਟਰੰਪ ਦੀ ਫੇਰੀ ਦੌਰਾਨ ਦੋਹਾਂ ਦੇਸ਼ਾਂ ਦੇ ਸਬੰਧਾਂ 'ਚ ਸੁਧਾਰ ਦੀ ਉਮੀਦ ਜਤਾਈ ਹੈ। ਇਸ ਦੌਰੇ ਵਿੱਚ ਆਰਥਿਕ ਸਬੰਧਾਂ ਨੂੰ ਮਜ਼ਬੂਤ ਕਰਨ, ਅਰਬਾਂ ਡਾਲਰ ਦੇ ਨਿਵੇਸ਼, ਟੈਰਿਫ ਅਤੇ ਯੂਕਰੇਨ ਮੁੱਦੇ ਤੇ ਚਰਚਾ ਹੋਣ ਦੀ ਸੰਭਾਵਨਾ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।